ਕਬ ਮੰਗਿਆ ਬਾ ਪੈਲੀ ਚੋਂ ਦੀਦੇ ਅਜੇ ਪੈਲੀ ਅੱਧਾ ਕਿੱਲਾ ਗਾ ਨਹੀਂ ਗਿਆ ਤੇ ਮਗਰਾ ਖਲਾਦੀ ਹੈ ਮਤਲਬ ਟਰੈਕਟਰ ਦੇ ਪਤਾ ਨਹੀਂ ਸਲੰਸਰਾ ਲੱਗੀ ਆ ਚਾਹੇ ਕੋਈ ਛਾਟ ਹੋ ਕੇ ਕੀ ਦਿਗਾ ਉੱਚ ਉਹ ਅਜੇ ਅਸੀਂ 2 ਕਿੱਲੇ ਹਟਵੇਂ ਆ ਬਝਾਉਣ ਆਏ ਆ ਤੁਹਾਡੀ ਕੋਈ ਪੇਸ਼ ਨਹੀਂ ਗਈ ਤੇ ਸਾਡੇ ਆਂਡੀਆਂ ਗਵਾਂਡੀਆਂ ਭੈਣ ਭਰਾਵਾਂ ਦੀ ਸਾਰਿਆਂ ਦੀ 10 ਕਿੱਲੇ ਕਰਨ ਸੜ ਗਈ ਆ ਕੇ ਦੀ 3 ਸੜ ਗਈ ਕੇ ਦੀ 2 ਸੜ ਗਈ ਕੇ ਦੀ 2.5 ਸੜ ਗਈ ਆ 10 ਕਿੱਲਿਆਂ ਦੇ ਕਰੀਬ ਪੂਰੀ ਕਣ ਕਾਢੇ ਸਾਰੇ ਫਰੀਕਾਂ ਦੀ ਸੜ ਗਈਆਂ ਇਹ ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਵਿੱਚ ਵਿਚਾਰੇ ਮਾਤੜੀ ਨੇ ਦੋ ਦੋ ਤਿੰਨਾ ਤੰਨਿਆਂ ਕਿੱਲਿਆਂ ਵਾਲੇ ਦੀ ਮਾਲਕੀ ਕੁਛ ਨਹੀਂ ਹੁੰਦੇ ਉਹ ਗਰੀਬਾਂ 'ਚ ਕਿਰੇ ਜਾਂਦੇ ਆ ਇਹ ਇਹ ਸਰਕਾਰ ਨੂੰ ਚਾਹਵੇ ਤੇ ਇਹਨਾਂ ਦਾ ਦੇਖ ਕੇ ਇਹਨਾਂ ਦੀ ਇਨਕੁਆਰੀ ਕਰ ਸਕਦੇ ਵੀ ਇਹਨਾਂ ਦੀ ਜ਼ਮੀਨ ਕਿੰਨੀ ਆ ਜਿਨ੍ਹਾਂ ਦਾ ਇਹੋ ਕੋਝਾ ਇੱਕ ਘਰ ਦੀ ਤਿੰਨ ਕਿੱਈਆ ਤਿੰਨਾ 'ਚੋਂ ਇੱਕ ਇੱਕ ਬੋਰੀ ਕਣਕ ਦੀ ਨਹੀਂ ਬਜੀ ਕਈਆਂ ਦੀ 2 2.5 ਸੜੀ ਕਈਆਂ ਦੀ 2 ਸੜੀ ਆ ਜਿਨ੍ਹਾਂ ਦੇ ਦੋ ਦੋ ਕਿੱਲੇ ਆ ਉਹਨਾਂ ਦੀ ਕਿੱਲਾ ਕਿੱਲਾ ਸੜ ਗਈ ਆ ਫਾਇਰ ਦੀ ਗੱਡੀ ਆ ਪਹੁੰਚੀ ਮੁਕੇ ਦੀ ਇੱਕ ਪਹੁੰਚੀ ਆ ਤਕਰੀਬਨ ਉਦੋਂ ਅੱਗ ਬੁਝ ਗਈ ਸੀ ਉਦੋਂ ਆ ਗਈ ਬਾਲਦੀ ਤੇ ਉਹ ਤਾਂ ਅੱਗ ਤਕਰੀਬਨ ਫੇਰ ਬੁਝ ਗਈ ਸੀ ਉਦੋਂ ਕਿੱਦਾਂ ਕਿੱਦਾਂ ਬੁਝੀ ਅੱਗ ਇਦਾਂ ਲੋਕਾਂ ਨੇ ਤੋਂ ਤਨਾ ਪਿੰਡਾਂ ਦੀ ਜਨਤਾ ਪਾ ਕੇ ਟ੍ਰੈਕਟਰ ਪਾ ਕੇ ਉਹਨਾਂ ਬਜਾਈ ਤੇਰੀਆਂ 3 ਕਿੱਲੇ ਜੋ ਕੰਕਸੀ ਗਈ ਜਿਹੜੀ ਨਾਲ ਦੇ ਪਿੰਡ ਤੋਂ ਟ੍ਰੈਕਟਰ ਆਇਆ ਉਹਦੇ ਤੋਂ 스파ਰਕ ਹੁੰਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ ਤਿੰਨ ਕਿੱਲੇ ਕਣਕ ਦੀ ਖਤਮ ਹੋ ਗਈ। ਪਹੁੰਚੇ ਪਰ ਉਸ ਤੋਂ ਪਹਿਲਾਂ ਪਿੰਡ ਵਾਲਿਆਂ ਨੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਬੁਝਾ ਲਈ। ਕਿੰਨੇ ਕਿੱਲੇ ਸਾਰੀ ਟੁੱਟ ਜਿਹੜੀ ਅੱਗ ਲੱਗੀ ਹੋਈ ਹੈ। ਇਹ ਤਕਰੀਬਨ 9-10 ਕਿੱਲੇ ਦੇ ਵਿੱਚ ਜਮੀਨ ਹੈ। ਸੁਰੱਖਿਆ ਦੀ ਮੰਗ ਕਰਦੇ। ਸਰਕਾਰ ਤੋਂ ਕਿ ਸਾਡਾ ਜੋ ਵੀ ਹੈ ਮਤਲਬ ਕਿ ਖਰਚਾ ਹੈ ਜੋ ਸਾਡਾ ਉਹ ਦਿੱਤਾ ਜਾਵੇ ਸਾਡਾ ਮਤਲਬ ਕਿ ਵਧਿਆ ਜਾਵੇ ਹਰ ਜਾਣਾ ਜੋ ਵੀ ਹੋਇਆ ਨੁਕਸਾਨ ਸਾਡਾ। ਇਹਦਾ ਨਾਮ ਆਪਣਾ ਬਲਕਾਰ ਸਿੰਘ। ਹੇ ਜੀ ਅਗਰ ਟਰੈਕਟਰ ਮੰਗਿਆ ਬਾਸ ਪੈੜੀ ਚੋਂ ਦੀ ਦੇ ਅਜੇ ਪੈੜੀ ਅੱਧਾ ਕਿੱਲਾ ਗਾਹ ਨਹੀਂ ਗਿਆ ਤੇ ਮਗਰਾ ਖਲਾਤੀ ਹੈ। ਮਤਲਬ ਟਰੈਕਟਰ ਦੇ ਪਤਾ ਨਹੀਂ ਸਲੰਸਰਾ ਲੱਗਿਆ ਚਾਹੇ ਕੋਈ ਛਾਟ ਹੋ ਕੇ ਕੀ ਦਿਗਾ ਉੱਚੋ। ਉਹ ਅਜੇ ਅਸੀਂ 2 ਕਿੱਲੇ ਹਟਵੇ ਆਂ ਬੁਝਾਉਣ ਆਏ ਆ। ਤੁਹਾਡੀ ਕੋਈ ਪੇਸ਼ ਨਹੀਂ ਗਈ ਤੇ ਤੁਹਾਡੇ ਆਂਦੀਆਂ ਗਵਾਂਡੀਆਂ ਭੈਣ ਭਰਾਵਾਂ ਦੀ ਸਾਰਿਆਂ ਦੀ 10 ਕਿੱਲੇ ਕਣ ਸੜ ਗਈ ਆ। ਇਹਦੀ 3 ਸੜ ਗਈ ਕੇ ਦੀ 2 ਸੜ ਗਈ। ਇਹਦੀ ਢਾਈ ਸੜ ਗਈ ਆ 10 ਕਿੱਲਿਆਂ ਦੇ ਖਰੀਬ ਪੂਰੀ ਕਣ ਕਾਢੇ ਸਾਰੇ ਫਰੀਕਾਂ ਦੀ ਸੜ ਗਈ ਆ ਇਹ ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਵਿੱਚ ਵਿਚਾਰੇ ਮਾਤੜੀ ਨੇ ਦੋ ਦੋ ਤਿੰਨਾਂ ਦੰਨਿਆਂ ਕਿੱਲੇ ਦੀ ਮਾਲਕੀ ਕੁਛ ਨਹੀਂ ਹੁੰਦੇ ਉਹ ਗਰੀਬਾਂ 'ਚ ਕਿਨੇ ਜਾਂਦੇ ਆ ਇਹ ਇਹ ਸਰਕਾਰ ਨੂੰ ਚਾਹਵੇ ਤੇ ਇਹਨਾਂ ਦਾ ਦੇਖ ਕੇ ਇਹਨਾਂ ਦੀ ਇਨਕੁਆਰੀ ਕਰ ਸਕਦੇ ਵੀ ਇਹਨਾਂ ਦੀ ਜ਼ਮੀਨ ਕਿੰਨੀ ਆ ਜਿਨ੍ਹਾਂ ਦਾ ਇਹੋ ਕੋਝਾ ਇੱਕ ਘਰ ਦੀ ਤਿੰਨ ਕਿੱਲੇ ਆ ਤਿੰਨਾ 'ਚੋਂ ਇੱਕ ਇੱਕ ਬੋਰੀ ਕਣਕ ਦੀ ਨਹੀਂ ਬਜੇ ਕਈਆਂ ਦੀ 2 ਢਾਈ ਸੜੀ ਕਈਆਂ ਦੀ 2 ਸੜੀ ਆ ਜਿਨ੍ਹਾਂ ਦੇ ਦੋ ਦੋ ਕਿੱਲੇ ਆ ਉਹਨਾਂ ਦੀ ਕਿੱਲਾ ਕਿੱਲਾ ਸੜ ਗਈ ਆ ਇੱਕ ਪਹੁੰਚੀ ਆ ਤਕਰੀਬਨ ਉਦੋਂ ਅੱਗ ਬੁਝ ਗਈ ਸੀ ਉਦੋਂ ਆ ਗਈ ਬਾਲਦੀ ਤੇ ਉਹ ਅੱਗ ਤਕਰੀਬਨ ਫੇਰ ਬੁਝ ਗਈ ਉਦੋਂ ਅੱਗ ਕਿੱਦਾਂ ਬੁਝੀ ਅੱਗ ਇਦਾਂ ਲੋਕਾਂ ਨੇ ਤੋਂ ਤੰਨਾ ਪਿੰਡਿਆਂ ਦੀ ਜਨਤਾ ਪਾ ਕੇ ਟ੍ਰੈਕਟਰ ਪਾ ਕੇ ਉਹਨਾਂ ਬੁਝਾਈ ਮੇਰਾ ਨਾਮ ਮਨਦੀਪ ਕੌਰ ਨਰਕੋੜ ਮੇਰਾ ਪਿੰਡ ਮੇਰੀ ਇਹ ਤਿੰਨ ਕਿੱਲੇ ਜੀ ਕਣਕ ਸੀਗੀ ਜਿਹੜੀ ਨਾ ਨਾਲ ਦੇ ਪਿੰਡ ਤੋਂ ਟਰੈਕਟਰ ਆਇਆ ਉਹਦੇ ਤੋਂ ਸਪਾਰਕ ਹੋਣ ਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ ਤਿੰਨ ਕਿੱਲੇ ਕਣਕ ਮੇਰੀ ਖਤਮ ਹੋ ਗਈ ਪਹੁੰਚੇ ਫਿਰ ਉਸ ਤੋਂ ਪਹਿਲਾਂ ਪਿੰਡ ਵਾਲਿਆਂ ਨੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਬੁਝਾ ਲਈ ਕਿੰਨੇ ਕਿੱਲੇ ਸਾਰੀ ਟੋਟਲ ਜਿਹੜੀ ਅੱਗ ਲੱਗੀ ਹੋਈ ਹੈ ਇਹ ਤਕਰੀਬਨ 9-10 ਕਿੱਲੇ ਦੇ ਵਿੱਚ ਜਮੀਨ ਹੈ ਸਰਕਾਰ ਕੀ ਮੰਗ ਕਰਦੀ ਹੈ ਸਰਕਾਰ ਤੋਂ ਕਿ ਸਾਡਾ ਜੋ ਵੀ ਹੈ ਮਤਲਬ ਖਰਚਾ ਹੈ ਜੋ ਸਾਡਾ ਉਹ ਦਿੱਤਾ ਜਾਵੇ ਸਾਡਾ ਮਤਲਬ ਭਰਿਆ ਜਾਵੇ ਹਰਜਾਨਾ ਜੋ ਵੀ ਹੋਇਆ ਨੁਕਸਾਨ ਸਾਡਾ